ਮਾਰੋ ਲੋਕੋ ਪਿਆਰੇ ਜੀ ਦਾ ਨਾਮ ਲੈ ਕੇ, ਪਿਆਰੇ ਜਿਹਾ ਦੱਸੋ ਕੌਣ ਹੈਗਾ ਹੈ ਜਹਾਨ ਵਿੱਚ, ਆਨ ਵਿੱਚ, ਸ਼ਾਨ ਵਿੱਚ, ਮਾਣ ਵਿੱਚ, ਤਾਣ ਵਿੱਚ, ਗਿਆਨ ਵਿੱਚ, ਧਿਆਨ ਵਿੱਚ, ਦੀਨ ਵਿੱਚ, ਦਾਨ ਵਿੱਚ, ਸੁਖਣ ਨਿਭਾਣ ਵਿੱਚ, ਧਰਮ ਕਮਾਣ ਵਿੱਚ, ਜ਼ੁਲਮ ਮਟਾਣ ਵਿੱਚ, ਦੁੱਖੜੇ ਉਠਾਣ ਵਿੱਚ। ਵੱਡੇ ਵੱਡੇ ਮਾਨੀਆਂ ਦੇ ਮਾਣ ਵਾਲੇ ਮਾਣ ਤੋੜੇ, ਤੁਸੀਂ ਵੀ ਨਾ ਭੋਲਿਓ ਰਿਓ ਜੇ ਕਿਸੇ ਮਾਣ ਵਿੱਚ। ਉਸ ਦਾ ਨਿਸ਼ਾਨਾ ਅਸਾਂ ਓਕਿਆ ਨਾ ਡਿੱਠਾ ਕਦੇ, ਹੈਗਾ ਕੋਈ ਇਲਾਹੀ ਅਸਰ ਉਸ ਦੀ ਕਮਾਨ ਵਿੱਚ। ਜਿਉਂਦਿਆਂ ਨੂੰ ਮਾਰਦਾ ਏ, ਮਾਰ ਕੇ ਜਵਾਲਦਾ ਏ, ਇਹ ਹੈ ਸਫਾਈ ਉਹਦੇ ਤੀਰ ਦੇ ਚਲਾਨ ਵਿੱਚ। ਆਵੇ ਜਾਂ ਮੈਦਾਨ ਵਿੱਚ ਘਾਣ ਲਾਏ ਵੈਰੀਆਂ ਦੇ, ਛੱਡਦਾ ਨਹੀਂ ਜਾਨ ਜਾਨ ਦੁਸ਼ਮਣਾਂ ਦੀ ਜਾਨ ਵਿੱਚ। ਹੱਥ ਉਹ ਪਲੱਥੇ ਵਾਲੇ ਹੱਥੋਂ ਹੱਥ ਦੱਸ ਦਿੰਦਾ, ਰੋਕੇ ਉਹਦਾ ਹੱਥ ਹੁੰਦਾ ਕੋਈ ਹੀ ਜਵਾਨ ਵਿੱਚ। ਚਮਕਦੀ ਏ, ਦਮਕਦੀ ਏ, ਕੜਕਦੀ ਏ, ਧੜਕਦੀ ਏ, ਬਿਜਲੀ ਦਾ ਤੇਜ਼ ਹੈ ਜੇ ਉਹਦੀ ਕਿਰਪਾਨ ਵਿੱਚ। ਇੱਥੇ ਉੱਥੇ ਜਿੱਥੇ ਕਿੱਥੇ ਆਰ ਪਾਰ ਵਾਰ-ਵਾਰ, ਵਾਰ ਉੱਤੇ ਵਾਰ ਹੁੰਦੇ ਕਈ ਕਿਆਨ ਵਿੱਚ। ਅਟਕਦਾ ਸੋ ਝਟਕਦਾ ਤੇ ਪਟਕਦਾ ਜ਼ਮੀਨ ਉੱਤੇ, ਫੜਕਦਾ ਨਾ ਧੜਕਦਾ ਜਾਂ ਕੜਕਦਾ ਮੈਦਾਨ ਵਿੱਚ। ਛੁੱਟਦੇ ਨੇ ਤੀਰ, ਤਾਰੇ ਟੁੱਟਦੇ ਨੇ ਅੰਬਰਾਂ ਚੋਂ, ਤਿੜਕ ਤਿੜਕ ਉੱਡਦੇ ਚੰਗਿਆੜੇ ਜਿਉਂ ਦੁਕਾਨ ਵਿੱਚ। ਫੌਜਾਂ ਦੇ ਨਿਸ਼ਾਨੇ ਕਈ ਬਣਦੇ ਨਿਸ਼ਾਨੇ ਉਹਦੇ, ਹੋਂਵਦੀ ਨਹੀਂ ਖਤਾ ਉਹਦੇ ਬਾਣਾਂ ਦੇ ਨਿਸ਼ਾਨ ਵਿੱਚ। ਜਿੱਥੇ ਉਹਦੇ ਤੀਰ ਜਾਣ ਸੀਨਿਆਂ ਨੂੰ ਚੀਰ ਜਾਣ, ਕਰ ਲੀਰੋ ਲੀਰ ਜਾਣ, ਛੱਡਣ ਨਾ ਪ੍ਰਾਣ ਵਿੱਚ। ਆਣ ਵਾਲੇ ਆਣ ਛੱਡ ਆਣ ਉਹਦੀ ਮੰਨ ਲੈਂਦੇ, ਆਣ ਆਣ ਝੁਕਦੇ ਨੇ ਰਹਿੰਦੇ ਨਾ ਗਮਾਨ ਵਿੱਚ। ਵਲੀਆਂ ਚੋਂ ਵਲੀ ਪੂਰਾ, ਯੋਧਿਆਂ ਚ ਯੋਧਾ ਮਾਹੀ, ਕਵੀਆਂ ਚੋਂ ਕਵੀ ਤੇ ਗਿਆਨੀਆਂ ਗਿਆਨ ਵਿੱਚ। ਮਾਰਦਾ ਏ, ਤਾਰਦਾ ਏ, ਸਾੜਦਾ ਏ, ਠਾਰਦਾ ਏ, ਸਭੋ ਗੁਣ ਹੈ ਜੇ ਕੱਲੀ ਇੱਕੋ ਹੀ ਮੇਰੀ ਜਾਨ ਵਿੱਚ। ਸਬਰ ਵਾਲੇ ਸਾਬਰਾਂ ਦੇ ਸਬਰ ਸਭ ਤੋੜ ਛੱਡੇ, ਸਭ ਨਾਲੋਂ ਵੱਧ ਗਿਆ ਏ ਬੱਚੜੇ ਕਹਾਣ ਵਿੱਚ। ਕਈ ਵਾਰ ਵਾਰ ਵਾਰੇ, ਇੱਕੇ ਵਾਰੀ ਚਾਰ ਵਾਰੇ, ਕੀਤੀ ਨਹੀਂ ਢਿੱਲ ਜਾਨ ਆਪਣੀ ਵੀ ਲਾਣ ਵਿੱਚ। ਸੁੱਖ ਛੱਡੇ, ਪੁੱਤ ਛੱਡੇ, ਤਖਤ ਛੱਡੇ, ਬਖਤ ਛੱਡੇ, ਸਭੋ ਕੁਝ ਰੋੜ ਦਿੱਤਾ ਆ ਸਿੱਖੀ ਦੇ ਬਚਾਣ ਵਿੱਚ।
ਮਾਤਾ ਪਿਤਾ ਵਾਰੇ ਵਾਰੇ ਲਾਲ ਚਾਰੇ, ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਉਸ ਨੇ ਆਪਣਾ ਸਭ ਕੁਝ ਵਾਰ ਕੇ ਤੇ ਜਾਨਾਂ ਬਹੁਤ ਪਿਆਰੀਆਂ ਦਿੱਤੀਆਂ ਨੇ। ਕਿਹੜੀ ਚੀਜ਼ ਉਸ ਆਪਣੇ ਪਾਸ ਰੱਖੀ, ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ। ਲੱਖਾਂ ਵਿੱਚ ਤੂੰ ਕੱਲਾ ਪਹਿਚਾਨ ਸਕੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ। ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ।